ਕਰਦਿਆਂ ਫਗਵਾੜਾ ਗੁਰੂ ਘਰ ਵਿੱਚ ਹੋਈ ਬੇਅਦਬੀ ਦੇ ਇਲਜ਼ਾਮਾਂ ਤੇ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਨੇ ਇੱਥੇ ਵੱਡਾ ਦਾਵਾ ਕੀਤਾ ਹੈ ਪੁਲਿਸ ਦਾ ਦਾਵਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਬੇਅਦਬੀ ਨਹੀਂ ਹੋਈ ਸੀ ਉਹਨੇ ਕਿਹਾ ਕਿ ਪੂਰੇ ਮਾਮਲੇ ਵਿੱਚ ਨਿਹੰਗ ਰਮਨਦੀਪ ਸਿੰਘ ਮੰਗੂ ਮੱਠ ਦੀ ਭੂਮਿਕਾ ਬੇਹ ਚੱਕੀ ਹੈ ਸੋ ਇੱਥੇ ਜਿਸ ਨਾਲ ਫਗਵਾੜਾ ਦੇ ਗੁਰਦੁਆਰਾ ਸਾਹਿਬ ਦੇ ਬੇਅਦਬੀ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਸਨ ਇੱਕ ਨੌਜਵਾਨ ਤੇ ਜਿਸ ਦੀ ਕਿ ਬਕਾਇਦਾ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਔਰ ਇਸ ਵੀਡੀਓ ਦੇ ਵਿੱਚ ਉਸਨੇ ਕਬੂਲਿਆ ਸੀ ਕਿ ਉਹ ਇੱਥੇ ਬੇਅਦਬੀ ਦੇ ਇਰਾਦੇ ਨਾਲ ਆਇਆ ਸੀ ਔਰ ਉਸ ਤੋਂ ਬਾਅਦ ਉਸ ਦੇ ਕਤਲ ਦੀ ਵੀ ਇੱਕ ਹਾਲਾਂਕਿ ਜਿਸ ਸ਼ਖਸ ਨੇ ਉਸ ਦਾ ਕਤਲ ਕੀਤਾ ਉਹ ਵੀ ਪੁਲਿਸ ਦੇ ਗ੍ਰਫਟ ਵਿੱਚ ਹੈ ਲੇਕਿਨ ਹੁਣ ਪੁਲਿਸ ਨੇ ਇਹ ਵੱਡਾ ਦਾਅਵਾ ਕੀਤਾ ਤੇ ਖੁਲਾਸਾ ਕੀਤਾ ਹੈ ਕਿ ਇੱਥੇ ਪਬਲਿਸਿਟੀ ਕਮਾਉਣ ਵਾਸਤੇ ਉਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਪੀਟੀਸੀ ਨਿਊਜ਼ ਏਰੀਜੀਪੀ ਗੁਰਿੰਦਰ ਸਿੰਘ ਢਿੱਲੋਂ ਨੇ ਇੱਥੇ ਵੱਡੇ ਖੁਲਾਸੇ ਕੀਤੇ ਨੇ ਕਿ ਪਬਲਿਸਿਟੀ ਕਮਾਉਣ ਵਾਸਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ ਏਰੀਜੀਪੀ ਵੱਲੋਂ ਇੱਥੇ ਇਹ ਖੁਲਾਸਾ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਹੋਈ ਹੀ ਨਹੀਂ ਪਹਿਲਾ ਵੀ ਸੋਸ਼ਲ ਮੀਡੀਆ ਤੇ ਅਜਿਹੇ ਕੰਮ ਕਰਦਾ ਰਹਿੰਦਾ ਹੈ ਰਮਨਦੀਪ ਪੁਲਿਸ ਦੇ 7 ਦਿਨ ਦੇ ਰਿਮਾਂਡ ਤੇ ਰਮਨਦੀਪ ਸਿੰਘ ਮੰਗੂ ਮੱਠ ਹੈ ਜੋ ਪੁਲਿਸ ਨੇ ਉਸ ਵੇਲੇ ਮੌਕੇ ਤੇ ਫਿਰ ਉਸਨੂੰ ਗ੍ਰਿਫਤਾਰ ਕੀਤਾ ਸੀ ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਜਿਸ ਤਰ੍ਹਾਂ ਦੇ ਨਾਲ ਖੁਲਾਸੇ ਹੋਏ ਨੇ ਕਈ ਸਵਾਲ ਖੜੇ ਹੁੰਦੇ ਨੇ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਬਕਾਇਦਾ ਇਸ ਨੌਜਵਾਨ ਦੀ ਵੀਡੀਓ ਸਾਹਮਣੇ ਆਈ ਸੀ ਜਿਸ ਵਿੱਚ ਉਸਨੇ ਕਬੂਲਿਆ ਸੀ ਕਿ ਉਹ ਇੱਥੇ ਆਇਆ ਸੀ ਬੇਅਦਬੀ ਦੇ ਇਰਾਦੇ ਦੇ ਨਾਲ ਔਰ ਉਸ ਤੋਂ ਬਾਅਦ ਇਸ ਸ਼ਖਸ ਵੱਲੋਂ ਜਿਸ ਦਾ ਕਤਲ ਕੀਤਾ ਗਿਆ ਉਹ ਵੀ ਜਿਹੜੀ ਹੈ ਸਾਹਮਣੇ ਆਈ ਸੀ ਵੀਡੀਓ ਸੋ ਪੀਡੀਸੀ ਨਿਊਜ਼ ਦੇ ਸਹਿਯੋਗੀ ਦੇ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ ਜੀ ਪੀਡੀ ਕੀ ਕੁਝ ਉਹਨਾਂ ਨੇ ਕਿਹਾ ਤੁਹਾਨੂੰ ਉਹ ਵੀ ਸੁਣਾਉਣੇ ਆ ਜੀ ਸੁਖੀ ਨੇ ਮੈਨੂੰ ਇਹ ਕਿਹਾ ਸੀਗਾ ਸੁਖੀ ਤਾਂ ਤੁਸੀਂ ਸੀਗੇ ਸੁਖੀ ਨੇ ਮੈਨੂੰ ਇਹ ਕਿਹਾ ਸੀਗਾ ਕਿ ਬੱਚੇ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਸਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪੈਸੇ ਦੇਣ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 40 2000 ਰੁਪਿਆ ਸੀਗਾ 2-3000 2-3000 ਹੂੰ ਤੇ ਕੀ ਕਰਨਾ ਕੀ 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 ਸੁਖ ਨੇ ਕੀ ਕਰਨਾ ਉੱਤੇ ਜਾ ਕੇ ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕਹਿ ਸੀਗਾ ਲੇਕਿਨ ਕੀਤਾ ਨਹੀਂ ਭਾਜੀ ਮੈਂ ਇਹ ਹੈ ਨਹੀਂ ਮੰਨਦਾ ਰ ਮੈਂ ਤੇ ਆ ਵਸਿ ਰਹਿ ਤਾ ਮੈਂ ਕੀਤਾ ਨਹੀਂ ਹੂੰ ਸੁਖ ਨੇ ਕਹਿ ਉੱਥੇ ਜਾ ਕੇ ਪੰਗੇ ਲੈਣੇ ਪੰਗੇ ਲੈਣੇ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਉਹ ਪੜਨਾ ਪੜਨਾ ਆਹੋ ਪੜਨ ਨੂੰ ਵਾਸਤੇ ਕਿਆ ਸੀ ਕੀ ਆਹੋ ਇਹ ਇਹ ਚੀਜ਼ਾਂ ਹੁਣ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਐ ਸੀਗਾ ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ ਉਲਟਾ ਸਿੱਧਾ ਲਿਖਣ ਨੂੰ ਵੀ ਕਿਆ ਸੀਗਾ ਕੀ ਲਿਖਣਾ ਸੀ ਤੁਹਾਨੂੰ ਪਤਾ ਹੈ ਉਹੀ ਗਾਲਾਂ ਔਰ ਉਤੋਦੀ ਉਤੋਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਆ ਸੀਗਾ ਮੇਰੀ ਬਾਜੀ ਬੇਗੁਨਾ ਸੀਗਾ بس ਇਹ ਹਾਂ ਅੰਦਰ ਸਿੰਘ ਟਿਲੋਹਰੀ ਜੁੜ ਗਏ ਨੇ ਹੈਲੋ ਐਸ ਵਕਤ ਮੇਰੇ ਨਾਲ ਏ ਡੀ ਜੀ ਪੀ ਗੁਰਿੰਦਰ ਸਿੰਘ ਢਲੋਹਰੀ ਜੁੜ ਗਏ ਨੇ ਢਲੋ ਸਾਹਿਬ ਐਸੋਲੇ ਪੁਲਿਸ ਦੇ ਹੱਥ ਕਿਸ ਬੂਥ ਮਿਲੇ ਨੇ ਜੀ ਇੱਕ ਤੇ ਇਹ ਗੱਲ ਹੈ ਜੀ ਕਿ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਜੀ ਜਿਹਦੇ ਚ ਫੋਰੋਲੀ ਇਨਵੈਸਟੀਗੇਸ਼ਨ ਕਰੇਗੀ ਕਪੂਰਥਲਾ ਪੁਲਿਸ ਜੀ ਔਰ ਦੂਸਰੀ ਗੱਲ ਜਿਹੜੀ ਅਜੇ ਤੱਕ ਦੀ ਗੱਲਬਾਤ ਖੋਣ ਸੁਣਨ ਦੇ ਪੜਤਾਲ ਤੇ ਪਤਾ ਲੱਗਦੀ ਹੈ ਜੀ ਕਿ ਇਹ ਇੱਕ ਵਾਇਲੈਂਟ ਦੇ ਕਿਸਮ ਦਾ ਇਨਸਾਨ ਹੈ ਜਿਹੜਾ ਨਿਹੰਗ ਹੈ ਜਿਨੇ ਇਹ ਵਾਰਦਾਤ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜੀ ਔਰ ਇਹ ਇਹਦਾ ਕੋਈ ਰਿਲੀਜੀਅਸ ਇੰਟਰਸਟ ਨਹੀਂ ਹੈ ਜੀ ਇਹ ਜਿੰਨੀ ਵੀ ਐਕਟੀਵਿਟੀਜ਼ ਕਰ ਰਿਹਾ ਹੈ ਦੇ ਖਿਲਾਫ ਪਹਿਲਾਂ ਵੀ ਕਾਫੀ ਸਾਰੇ ਐਗਵਾਇਨਮੈਂਟ ਐਕਸ਼ਨਸ ਦੇ ਕੇਸ ਸਜੈਸਟਡ ਨੇ ਇਹ ਤੇ ਇਹ ਮੰਨਿਆ ਜਾਂਦਾ ਹੈ ਅਜੇ ਤੱਕ ਦੀ ਤਕਰੀਸ਼ 'ਚ ਉੱਥੇ ਬੇਅੱਦੀ ਵਾਲੀ ਕੋਈ ਇਨਸੀਡੈਂਟ ਨਹੀਂ ਹੋਇਆ ਬਿਲਕੁਲ ਠੀਕ ਹੈ ਇਹ ਇਹ ਕਹਿਣਾ ਕਿ ਇਹ ਉਹਨੂੰ ਸਸਪੈਕਟ ਕਰਦੇ ਸੀ ਕਿ ਉਹ ਅ ਬੇਅਦਬੀ ਦੀ ਨੀਅਤ ਨਾਲ ਆਇਆ ਸੀ ਹੂੰ ਉਹ ਬਾਥਰੂਮ ਦੇ ਵਿੱਚ ਐਂਟਰ ਕੀਤਾ ਹੈ 9:30 ਵਜੇ ਜੀ ਛੋਟਾ ਜਿਹਾ ਪਤਾ ਲੱਗਦਾ ਹੈ ਜੀ ਔਰ ਬਾਥਰੂਮ ਚੋਂ ਇਹਨੂੰ ਕੱਢਿਆ ਹੈ ਠੀਕ ਹੈ ਜੀ ਔਰ ਇਹਨੂੰ ਜੋ ਵੀ ਇਹਨਾਂ ਨੇ ਇਨਟੈਰੋਗੇਸ਼ਨ ਦਾ ਜਿਹੜਾ ਵੀ ਤਰੀਕਾ ਵਰਤਿਆ ਉਹਦੇ ਤੇ ਫਰਦਰ ਟਾਈਮਿੰਗ ਇਨਵੈਸਟੀਗੇਸ਼ਨ ਵੀ ਹੋਣ ਦੇ ਕਮੈਂਟ ਕੀਤਾ ਜਾ ਸਕਦਾ ਹੈ ਹੂੰ ਔਰ ਫਿਰ ਬਾਥਰੂਮ ਦੇ ਸਾਹਮਣੇ ਇਹ ਕਿਹੜੀ ਗੱਲ ਕਲੀਅਰ ਕਰਨ ਵਾਲੀ ਹੈ ਜੀ ਗੁਰਦੁਆਰਾ ਸਾਹਿਬ ਦੀ ਕੰਪਲੈਕਸ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਸੀ ਠੀਕ ਹੈ ਜੀ ਜਿੱਥੇ ਜੋੜਾ ਘਰ ਦੇ ਸਾਹਮਣੇ ਦੋ ਬਾਥਰੂਮ ਬਣੇ ਨੇ ਤੇ 10 ਫੁੱਟ ਸਾਹਮਣੇ ਉਸੇ ਬਾਥਰੂਮਾਂ ਦੇ ਕਮਰਾ ਹੈ ਜੋੜਾ ਘਰ ਦੇ ਨਾਲ ਠੀਕ ਹੈ ਜੀ ਜਿੱਥੇ ਫਿਰ ਇਹਨੂੰ ਇਹਨੇ ਬੰਦ ਕੀਤਾ ਇਹਨਾਂ ਨੇ ਔਰ ਇਹਨੇ ਉਹਨੂੰ ਮਾਰਿਆ ਹੈ ਕਿ ਇਹਦੇ ਬਹੁਤ ਸਾਰਾ ਪਾਠ ਹੈ ਕਿ ਇੰਨਾ ਵਾਰਦਾ ਤਾਂ ਇਹੋ ਜਿਹਾ ਕਰਕੇ ਆਪਣੀ ਆਪ ਨੂੰ ਪਬਲਿਸੀਸ ਕਰਨਾ ਔਰ ਇੰਸਟਾਗ੍ਰam ਵਗੈਰਾ ਤੇ ਇਹ ਆਪ ਦੱਸਦਾ ਕਿ ਮੇਰੇ ਤੇ ਜੀ ਮਿਲੀਅਨਸ ਫੋਲੋਅਰ ਨੇ ਹਮਮ ਔਰ ਇਸ ਬੇਸਿਸ ਤੇ ਫਿਰ ਇਹ ਇਹਨਾਂ ਕੋਲ ਕੋਈ ਆਪਣਾ ਸੋਰਸ ਆਫ ਇਨਕਮ ਨਹੀਂ ਹੈ ਖਾਸ ਜੀ ਜਿੰਨਾ ਇਹ ਐਕਸਪੈਂਡਚਰ ਕਰ ਰਹੇ ਨੇ ਔਰ ਸਸਪੀਸ਼ੀਅਸ ਸੋਰਸਸ ਤੋਂ ਜਿਹੜੀ ਇਹਨਾਂ ਨੂੰ ਫੰਡਿੰਗ ਹੈ ਜਿਹੜੀ ਪੁਲਿਸ ਵੈਰੀਫਾਈ ਕਰ ਰਹੀ ਹੈ ਉਹਦੇ ਬੇਸਿਸ ਤੇ ਇਨਾਂ ਦਾ ਕਾਫੀ ਇੰਟਰਸਟ ਹੈ ਇਸ ਗੱਲ 'ਤੇ ਚਾਹਾਂਗਾ ਕਿ ਜਿਹੜਾ ਲੜਕੇ ਦੀ شناخت ਹੋਈ ਹੈ ਵਿਸ਼ਾਲ ਕੁਮਾਰ ਦਿੱਲੀ ਚ ਜਮੇ ਆਇਆ ਤੇ ਉਸ ਤੋਂ ਬਾਅਦ ਜੋ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਆ ਸਰ ਮਾਨਸਿਕ ਰੂਪ ਤੇ ਵੀ ਕਿਸੇ ਤਰੀਕੇ ਦੇ ਨਾਲ ਉਹ ਬੰਦਾ ਜਿਹੜਾ ਕਿ ਡਿਸਟਰਬ ਸੀ ਜਾਂ ਕੱਲ ਉਹਨੂੰ ਇਨਟੈਰੋਗੇਟ ਇਸ ਤਰੀਕੇ ਨਾਲ ਕੀਤਾ ਤੇ ਉਹ ਘਬਰਾਇਆ ਸੀ ਜੋ ਵੀਡੀਓ ਸਾਹਮਣੇ ਆਈ ਸੀ ਦੇਖੋ ਅਜੇ ਤੱਕ ਇਹ ਪਤਾ ਲੱਗਿਆ ਕਿ ਵਿਸ਼ਾਲ ਕਪੂਰ ਤਵਿੰਦਰ ਕਪੂਰ ਦਿੱਲੀ ਦਾ ਜੰਪ ਵਾਲਿਆ ਪੰਜਾਬੀ ਇਹਦੀ ਪ੍ਰਾਣੀ ਹੈਗੀ ਆ ਪਿਛੋਕੜ ਜੀ ਫਗਵਾੜਾ ਕਰਤਾਰਪੁਰ ਨਾਲ ਜੁੜਿਆ ਆ ਜੀ ਲੇਕਿਨ ਇਹਦੇ ਫਾਦਰ ਦੀ ਅਗਲੀ ਡੈਥ ਹੋ ਗਈ ਸੀ ਮਦਰ ਮਸੀਨ ਹੋ ਗਈ ਸੀ ਉਸ ਤੋਂ ਬਾਅਦ ਇਹਦੀ ਦਾਦੀ ਨੇ ਇਹਨੂੰ ਪਾਲਿਆ ਇਹ ਉਥੇ ਸਰਵੋਬਿਆ ਸਕੂਲ ਚ ਪੜਦਾ ਸੀ ਜੀ ਲੇਕਿਨ ਦਾਦੀ ਦੀ ਡੈਥ ਤੋਂ ਬਾਅਦ ਇਹ ਬिखर ਗਿਆ ਇਹ ਵੀ ਅਜੇ ਤੱਕ ਸਾਹਮਣੇ ਆਉਂਦਾ ਕਿ ਸ਼ਾਇਦ ਹਰਿਆਣਾ ਦੇ ਕਿਸੇ ਆਸ਼ਰਮ ਚ ਵਿੱਚ ਵੀ ਰਿਹਾ ਹਮ ਲੇਕਿਨ ਇਹ ਸਾਰੀ ਇਹਦਾ ਮੈਂਟਲ ਸਟੇਟ ਕੀ ਸੀ ਜਿਹਦੀ ਪਿਸ਼ੋਕੜ ਤੋ ਕਿ ਇਹਦੇ ਚਾਚਾ ਜੀ ਨੇ ਇਹਨੂੰ ਆਇਡੈਂਟੀਫਾਈ ਕੀਤਾ ਸਕੇ ਚਾਚਾ ਨੇ ਜੀ ਔਰ ਇਹਦਾ ਪਿਛੋਕੜ ਕੀ 멘ਟਲ ਇਸ਼ੂ ਕੀ ਸੀਗਾ ਕਿੱਥੇ ਰਿਹਾ ਆ ਇਹਦੀ ਕੋਈ ਬੈਕਗ੍ਰਾਉਂਡ ਕੀ ਹੈ ਉਹਦੇ ਵੈਰੀਫਿਕੇਸ਼ਨ ਇਨਵੈਸਟੀਗੇਸ਼ਨ ਦਾ ਹਿੱਸਾ ਇਹ ਰਹੀ ਦੱਸ ਸਕਾਂ ਜੀ ਵੀ ਨੇ ਇੱਥੇ ਵੱਡੇ ਖੁਲਾਸੇ ਕੀਤੇ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਰੁਖ ਹੀ ਜਿਹੜਾ ਹੈ ਪੂਰਾ ਬਦਲ ਚੁੱਕਿਆ ਪ੍ਰਮੇਤ ਸਾਡਾ ਲੈਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ ਪ੍ਰਮੇਤ ਇਸ ਪੂਰੀ ਘਟਨਾ ਦਾ ਤਾਂ ਰੁਖ ਹੀ ਬਦਲ ਗਿਆ ਜਿਸ ਤਰ੍ਹਾਂ ਲੀਰੀ ਜੀਪੀ ਨੇ ਬੜੇ ਵੱਡੇ ਇੱਥੇ ਦਾਅਵੇ ਕੀਤੇ ਨੇ ਔਰ ਖੁਲਾਸੇ ਕੀਤੇ ਨੇ ਜੀ ਬਿਲਕੁਲ ਰਦਾ ਜਿਸ ਤਰੀਕੇ ਨਾਲ ਸੁਣਿਆ ਕਿ ਏ ਡੀ ਜੀ ਪੀ ਜੀਐਸਟ ਲੋ ਹੋ ਰਹਾ ਨੇ ਉਹ ਇਸ ਮਾਮਲੇ ਦਾ ਪੂਰੀ ਤਰੀਕੇ ਦੇ ਨਾਲ ਰੁਖ ਮੋੜ ਦਿੱਤਾ ਹੈ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਕੱਲ ਪੁਲਿਸ ਨੇ ਠਾਲਾ ਕੀ ਵਿਸ਼ਾਲ ਕੁਮਾਰ ਦੀ ਜਿਹੜੀ ਹੈ ਕਿ ਉਹ ਪਛਾਣ ਦੱਸੀ ਹੈ ਕਿ ਜਿਹਦਾ ਕਤਲ ਹੋਇਆ ਪੀਟੀਸੀ ਨਿਊਜ਼ ਤੋਂ ਜਿਸ ਦਿਨ ਵਾਰਦਾਤ ਹੋਈ ਉਸੇ ਦਿਨ ਦੱਸ ਦਿੱਤਾ ਗਿਆ ਸੀ ਕਿ ਯੁਵਾ ਕਿੱਥੋਂ ਰਹਿਣ ਵਾਲਾ ਪਰ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਹਾਲਾਂਕਿ ਡਾਕਟਰੀ ਰਿਪੋਰਟ ਇਸ ਮਾਮਲੇ 'ਚ ਆਣੀ ਬਾਕੀ ਹੈ ਤੁਹਾਨੂੰ ਦੱਸ ਦਈਏ ਕਿ ਜਿਸ ਲੜਕੇ ਦਾ ਵਿਸ਼ਾਲ ਦਾ ਕਤਲ ਹੋਇਆ ਉਹਦੇ ਸਰੀਰ ਦੇ ਫਰੰਟ ਵਾਲੇ ਪਾਸੇ ਤੇ ਦੋ ਨਿਸ਼ਾਨ ਨੇ ਛਾਤੀ ਦੇ ਕੋਲ ਇੱਕ ਨਿਸ਼ਾਨ ਜਿਹੜਾ ਕਿ ਗਹਿਰਾ ਚਾਨ ਉਹ ਪੇਟ ਦੇ ਕੋਲ ਹੈ ਪੁਲਿਸ ਐਸੇ ਚੀਜ਼ ਨੂੰ ਹੀ ਹੁਣ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਅਸਲ ਦੇ ਵਿੱਚ ਉਸ ਕਮਰੇ ਦੇ ਅੰਦਰ ਜਿਹੜਾ ਨਿਹੰਗ ਰਮਨਦੀਪ ਸਿੰਘ ਦੇ ਵਿੱਚ ਤੇ ਵਿਸ਼ਾਲ ਦੇ ਵਿੱਚ ਹੋਇਆ ਕਿ ਜਿਸ ਤਰੀਕੇ ਨਾਲ ਹੀਟ ਆਫ ਦੀ ਮੂਵਮੈਂਟ ਤੇ ਇਹ ਕੰਮ ਹੋਇਆ ਪਰ ਨਾਲ ਹੀ ਨਾਲ ਪੁਲਿਸ ਦੀ ਇਨਵੈਸਟੀਗੇਸ਼ਨ ਜੋ ਨਿਹੰਗ ਰਮਨਦੀਪ ਸਿੰਘ ਦੇ ਕਿਰਦਾਰ ਖਾਸ ਕਰਕੇ ਉਹਨਾਂ ਦਾ ਜੋ ਪਿਛੋਕੜ ਰਿਹਾ ਵੈ ਜਿਸ ਤਰੀਕੇ ਨਾਲ ਏਡੀਜੀਪੀ ਨੇ ਜ਼ਿਕਰ ਕੀਤਾ ਕਿ ਸੋਸ਼ਲ ਮੀਡੀਆ ਤੇ ਅਕਸਰ ਲਾਈਮਲਾਈਟ ਲੈਣ ਦੇ ਚੱਕਰ ਦੇ ਵਿੱਚ ਜਿਹੜਾ ਕਿ ਉਹ ਲਾਈਵ ਹੁੰਦੇ ਨੇ ਦੱਸਦੇ ਨੇ ਕਿ ਮੇਰੇ ਇੰਨੇ ਫਾਲੋਅਰ ਨੇ ਤੇ ਖਾਸ ਤੌਰ ਤੇ ਇੱਕ ਗੱਲ ਆਖੀ ਹੈ ਕਿ ਜਿਹੜੀ ਉਹਨਾਂ ਨੂੰ ਫੰਡਿੰਗ ਹੈ ਸਸਪੀਸ਼ੀਅਸ ਸੋਰਸਸ ਨੇ ਕਿ ਇਹ ਸਾਰਾ ਕੰਮ ਕਿਉਂ ਕੀਤਾ ਗਿਆ ਕਿਸ ਮਨਸ਼ਾ ਦੇ ਨਾਲ ਕੀਤਾ ਗਿਆ ਹਾਲਾਂਕਿ ਸਿੱਖੀ ਦੰਦ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਕਿਉਂਕਿ ਇਸ ਮਾਮਲੇ ਦੇ ਵਿੱਚ ਸਭ ਤੋਂ ਇੱਕ ਜਿਹੜਾ ਵੱਡਾ ਸਵਾਲ ਬਣਿਆ ਹੋਇਆ ਸੀ ਕਿ ਵੇਦ ਵੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਹੋਈ ਤੇ ਜਿਸ ਪ੍ਰੇਸ਼ਰ ਦੇ ਕੋਲ ਜਾ ਕੇ ਇਹ ਵਾਰਦਾਤ ਹੋਣੀ ਸੀ ਉਹ ਕੋਸੋ ਦੂਰ ਸੀਗਾ ਹੁਣ ਇੱਕ ਬਹੁਤ ਵੱਡੇ ਸਵਾਲ ਜਿਹੜੇ ਨੇ ਕਿ ਇਸ ਮਾਮਲੇ 'ਚ ਜਿਹੜੇ ਜੁੜਦੇ ਨਜ਼ਰ ਆ ਰਹੇ ਨੇ ਖਾਸ ਕਰਕੇ ਨੰਗ ਰਮਨਦੀਪ ਸਿੰਘ ਦੇ ਕਿਰਦਾਰ ਤੇ ਉਹ ਦੇਖਣਾ ਹੋਏਗਾ ਕਿ 7 ਦਿਨਾਂ ਦੇ ਵਿੱਚ ਪੁਲਿਸ ਦੀ ਇੰਟੈਰੋਗੇਸ਼ਨ 'ਚ ਕਿਹੜੀਆਂ ਚੀਜ਼ਾਂ ਕਬੂਲੀਆਂ ਜਾਂਦੀਆਂ ਨੇ ਪੁਲਿਸ ਕਿਸ ਤਰੀਕੇ ਨਾਲ ਇਸ ਮਾਮਲੇ ਦੀ ਰੂਪਰੇਖਾ ਲੈ ਕੇ ਅੱਗੇ ਪੰਜਾਬ ਦੇ ਸਾਹਮਣੇ ਰੱਖਦੀ ਆ ਰਹਾ ਤਾਂ ਜੀ ਜੀ ਪ੍ਰਮੇਸ਼ਰਾ ਫਿਲਹਾਲ ਦੀ ਹੈ ਸਾਰੀ ਜਾਣਕਾਰੀ ਦੇ ਲਈ ਸੋ ਇਹ ਜਿਹੜਾ ਪੂਰਾ ਮਾਮਲਾ ਬੇਅਦਬੀ ਦਾ ਜੋ ਮੰਨਿਆ ਜਾਸੀ ਹਤੇ ਕੋਸ਼ਿਸ਼ ਦੇ ਤਹਿਤ ਇਹ ਨੌਜਵਾਨ ਪਹੁੰਚਾ ਸੀ ਲੇਕਿਨ ਐਡੀਜੀਪੀ ਦੇ ਇਸ ਖੁਲਾਸੇ ਨੇ ਜੋ ਵੱਡਾ ਉਹਨਾਂ ਨੇ ਦਾਅਵਾ ਅਤੇ ਖੁਲਾਸਾ ਕੀਤਾ ਹੈ ਕਿ ਇੱਥੇ ਕੋਈ ਬੇਅਦਬੀ ਹੋਈ ਹੀ ਨਹੀਂ ਸੀ ਸਿਰਫ ਪਬਲਿਸਿਟੀ ਪਾਉਣ ਦੇ ਲਈ ਸ਼ਾਇਦ ਇਸ ਸ਼ਖਸ ਵੱਲੋਂ ਕਤਲ ਕੀਤਾ ਗਿਆ ਅੱਗੇ ਮਾਮਲੇ ਦੇ ਵਿੱਚ ਹੁਣ ਕੀ ਕੁ ਇਹ ਦੇਖਣਾ ਵਾਕਈ ਬਹੁਤ ਅਹਿਮ ਹੈ ਸਾਰੇ ਮਾਮਲੇ ਲੈ ਕੇ ਹੋਣ ਵਾਲਾ ਹੈ